ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਰਾਜੀਵ ਜੀ, ਬਹੁਤ ਬਹੁਤ ਸਵਾਗਤ ਹੈ ਜੀ, welcome.
ਧੰਨਵਾਦ dalla ਸਾਹਿਬ।
ਰਾਜੀਵ ਜੀ, ਦਿਨ ਹੋਲੀ ਦਾ, ਪਰ ਸਿਆਸਤ ਉਸੇ ਤਰ੍ਹਾਂ ਗਰਮ ਹੈ ਔਰ ਨਵੇਂ-ਨਵੇਂ ਪੋਲੀਟੀਕਲ ਮਾਹੌਲ ਬਣ ਰਹੇ ਨੇ, ਨਵੇਂ-ਨਵੇਂ ਪੋਲੀਟੀਕਲ ਫੈਸਲੇ ਹੋ ਰਹੇ ਨੇ। ਇਕੱਤੀ ਮਾਰਚ ਦੀ ਰੈਲੀ ਨੂੰ ਲੈ ਕੇ aam aadmi ਪਾਰਟੀ ਦੀ ਵੱਡੇ ਪੱਧਰ ਤੇ ਤਿਆਰੀਆਂ ਨੇ। ਕਹਿੰਦੇ ਸਾਰੇ ਮੁਖੀ ਨੇ ਜਿਹੜੇ ਪਾਰਟੀਆਂ ਦੇ, ਉਹ ਉਸ ਮੰਚ ਤੇ ਲੈ ਕੇ ਆਉਣੇ ਆ ਤਾਂ ਕਿ ਅਰਵਿੰਦ kejariwal ਦੀ ਗ੍ਰਿਫਤਾਰੀ ਨੂੰ ਔਰ ਚੋਣ ਚੰਦਾ, ਇਲੈਕਟੋਰਲ ਬੌਂਡ ਦਾ ਜਿਹੜਾ ਸਿਸਟਮ ਹੈ, ਜਿਹੜਾ ਇਹ ਮਾਮਲਾ ਸਾਹਮਣੇ ਆਇਆ, ਉਹਨੂੰ ਘੁਟਾਲੇ ਦੇ ਰੂਪ ਚ ਪ੍ਰੋਜੈਕਟ ਕਰਕੇ BJP ਨੂੰ ਘੇਰਾ ਪਾਉਣਾ। ਹੁਣ ਸਵਾਲ ਇਹ ਹੈ ਵੀ ਕੀ punjab ਦੀ ਲੀਡਰਸ਼ਿਪ, ਵੜਿੰਗ ਸਾਹਿਬ ਤੇ ਪ੍ਰਤਾਪ ਬਾਜਵਾ, ਇਹ delhi ਦੀ ਰੈਲੀ ਲਈ ਜ਼ੋਰ ਮਾਰਨਗੇ? ਕੱਲ ਭਗਵੰਤ ਮਾਨ ਨੇ ਤਿਆਰੀ ਕੀਤੀ ਔਰ ਭਗਵੰਤ ਮਾਨ ਨੇ ਜਦੋਂ meeting ਲਈ, ਉਹਨਾਂ ਨੇ ਉਚੇਚੇ ਤੌਰ ਤੇ ਸੁਨੇਹਾ ਦਿੱਤਾ ਕਿ ਸਾਰੇ ਵਿਧਾਇਕ ਕਾਇਮ ਰਹਿਣ, ਇਕਜੁੱਟ ਰਹਿਣ, ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ। ਸੋ ਇਸ ਸੰਦਰਭ ਦੇ ਵਿੱਚ aam aadmi ਪਾਰਟੀ ਦੀ ਚਿੰਤਾ punjab ਦੇ ਵਿੱਚ ਔਰ delhi ਦੇ ਵਿੱਚ ਇਹ ਮਹਿਸੂਸ ਕੀਤੀ ਹੈ ਸੀਨੀਅਰ ਲੀਡਰਸ਼ਿਪ ਨੇ ਕਿ ਕਿਤੇ ਜੋ ਮੁੰਬਈ 'ਚ ਹੋਇਆ ਉਸ ਤਰ੍ਹਾਂ ਦਾ ਕਿਤੇ delhi ਜਾਂ punjab 'ਚ ਨਾ ਸੰਨ੍ਹ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ ਵਿਰੋਧੀ ਧਿਰਾਂ ਵੱਲੋਂ। ਹਿਮਾਚਲ 'ਚ ਵੀ ਅਸੀਂ ਵੇਖਿਆ ਜੋ ਕੁਝ ਹੋਇਆ। ਦੂਸਰੇ ਪਾਸੇ congress ਦੇ ਵਿੱਚ ਕਈ ਨਾਮ ਨਵੇਂ ਉੱਭਰ ਕੇ ਆਏ ਨੇ ਜਿਨ੍ਹਾਂ ਨੂੰ ਟਿਕਟਾਂ ਦੇਣ ਦੀ ਵਕਾਲਤ ਹੋ ਰਹੀ ਹੈ। congress ਦੇ ਵਿੱਚ ਸੀਟਾਂ ਤੇਰਾਂ ਨੇ ਤੇ ਦਾਅਵੇਦਾਰ ਮੈਨੂੰ ਲੱਗਦਾ ਹੈ ਇੱਕ ਸੌ ਤੀਹ ਨੇ। ਹੁਣ ਅਪਲਾਈ ਕਿੰਨਿਆਂ ਨੇ ਕੀਤਾ ਹੈ, ਜਿਨ੍ਹਾਂ ਨੂੰ ਟਿਕਟ ਮਿਲਣੀ ਹੈ, ਕੀ ਉਹਨਾਂ ਨੇ ਅਪਲਾਈ ਕੀਤਾ ਵੀ ਸੀ ਜਾਂ ਨਹੀਂ, ਜਾਂ ਹਾਈ ਕਮਾਂਡ ਉੱਪਰੋਂ ਅਨਾਉਂਸਮੈਂਟ ਕਰੇਗੀ, ਇਹ ਬਹੁਤ ਇੱਕ ਵੱਡਾ ਪੁਆਇੰਟ ਆਫ ਡਿਸਕਸ਼ਨ ਹੈ। ਔਰ ਕੰਗਨਾ ਰਣੌਤ, ਉਹਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੰਡੀ ਦੀ ਸੀਟ ਤੋਂ ਟਿਕਟ ਦਿੱਤੀ ਗਈ ਹੈ, ਜਿੱਥੋਂ ਬੀਬੀ ਪ੍ਰਤਿਭਾ ਸਿੰਘ ਨੇ ਕਹਿ ਦਿੱਤਾ, ਜਿਹੜੇ ਸਿਟਿੰਗ ਐਮਪੀ ਨੇ congress ਦੇ, ਕਿ ਮੈਂ ਚੋਣ ਨਹੀਂ ਲੜਨੀ। ਸੋ ਇਹ ਬੜਾ ਦਿਲਚਸਪ ਘਟਨਾਕ੍ਰਮ ਵਾਪਰਿਆ ਹਿਮਾਚਲ ਪ੍ਰਦੇਸ਼ ਦਾ ਵੀ। ਔਰ ਵਰੁਣ ਗਾਂਧੀ ਦੀ ਟਿਕਟ ਪੀਲੀਭੀਤ ਤੋਂ ਕੱਟ ਦਿੱਤੀ ਗਈ ਹੈ, ਬੀਬੀ ਮੇਨਕਾ ਗਾਂਧੀ ਨੂੰ ਟਿਕਟ ਜ਼ਰੂਰ ਦਿੱਤੀ ਗਈ ਹੈ। ਹੁਣ ਉਹ ਪਰਿਵਾਰ ਜਿਹੜਾ ਗਾਂਧੀ ਪਰਿਵਾਰ ਦੇ ਰੂਪ 'ਚ ਜਾਣਿਆ ਜਾਂਦਾ ਸੀ, ਸੰਜੇ ਗਾਂਧੀ ਦਾ ਪਰਿਵਾਰ, ਕੀ ਵਰੁਣ ਗਾਂਧੀ ਕੋਈ ਵੱਡਾ ਫੈਸਲਾ ਕਰ ਲੈਣਗੇ ਸਮੇਤ ਮੇਨਕਾ ਗਾਂਧੀ? ਇਹਦੇ ਉੱਪਰ ਵੀ ਨਜ਼ਰਾਂ ਸਾਰਿਆਂ ਦੀਆਂ ਬਣੀਆਂ। ਇੱਕ ਇੱਕ ਕਰਕੇ ਅਸੀਂ punjab ਦੇ ਮੁੱਦਿਆਂ ਦੀ ਗੱਲ ਅੱਗੇ ਵਧਾਵਾਂਗੇ। ਸ਼ਰਾਬ ਕਾਂਡ ਦੇ ਜਿਹੜੇ ਪੀੜਤ ਨੇ ਉਹਨਾਂ ਨੂੰ ਮਿਲਣ ਸੁਖਬੀਰ badal ਵੀ ਗਏ ਨੇ ਔਰ ਸੁਨੀਲ ਜਾਖੜ ਦਾ ਵਿਰੋਧ ਵੀ ਕਿਸਾਨਾਂ ਨੇ ਕੀਤਾ ਕੱਲ ਬਠਿੰਡਾ ਦੇ ਵਿੱਚ। ਸਾਰੇ ਮਸਲੇ ਅਸੀਂ ਅਹਿਮੀਅਤ ਦੇ ਨਾਲ ਲੈਂਦੇ ਹਾਂ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਮੈਂ ਸ਼ੁਰੂ ਇੱਥੋਂ ਕਰਦਾ। ਬਠਿੰਡਾ 'ਚ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ BJP ਦਾ। ਮਹਾਪੰਚਾਇਤ ਜਿਹੜੀ ਹੋਈ ਸੀ delhi ਦੇ ਵਿੱਚ, ਉਹਦੇ 'ਚ ਐਲਾਨ ਕੀਤਾ ਸੀ ਕਿਸਾਨਾਂ ਨੇ ਕਿ ਅਸੀਂ BJP ਦਾ ਵਿਰੋਧ ਕਰਾਂਗੇ। ਕੀ ਕਿਸਾਨਾਂ ਵੱਲੋਂ BJP ਦੇ ਵਿਰੋਧ ਦਾ ਨਾ ਪੱਖੀ ਅਸਰ ਜਾਏਗਾ ਚੋਣ ਪ੍ਰਚਾਰ ਦੇ ਵਿੱਚ, ਜਾਂ ਇਸ ਵਿਰੋਧ ਨੂੰ, ਇਸ ਤਰ੍ਹਾਂ ਦੇ ਇਸ ਤਰ੍ਹਾਂ ਦੀਆਂ ਰੋਕਾਂ ਨੂੰ, protest ਨੂੰ ਚੋਣ ਕਮਿਸ਼ਨ ਕਿਸੇ ਤਰੀਕੇ ਨਾਲ ਹੈਂਡਲ ਕਰਨ ਦੀ ਕੋਸ਼ਿਸ਼ ਕਰੇਗਾ ਕਿ ਦੁਬਾਰਾ ਅਜਿਹਾ ਨਾ ਹੋਵੇ?
Dalla ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਆਪਣੀ ਸ਼ੁਰੂ ਕੀਤੀ ਹੈ ਕਿ ਮਹਾਪੰਚਾਇਤ ਜਿਹੜੀ ਦਿੱਲੀ ਦੇ ਵਿੱਚ ਚੌਦਾਂ ਮਾਰਚ ਨੂੰ ਹੋਈ ਸੀਗੀ, ਉੱਥੇ ਐਲਾਨ ਹੋਇਆ ਸੀਗਾ ਵੋਟ ਕੀ ਚੋਟ, ਯਾਨੀ ਵੋਟ BJP ਨੂੰ ਨਾ ਦੇ ਕੇ ਇੱਕ ਤਰੀਕੇ ਨਾਲ ਚੋਟ ਪਹੁੰਚਾਉਣ ਦੀ ਕੋਸ਼ਿਸ਼ ਕਿਸਾਨ ਕਰਨਗੇ। ਔਰ ਉਹਦਾ ਆਗਾਜ਼ ਕੱਲ ਬਠਿੰਡੇ ਦੇ ਵਿੱਚ ਨਜ਼ਰ ਵੀ ਆਇਆ, ਜਦ ਸੁਨੀਲ ਜਾਖੜ ਜਿਹੜੇ ਭਾਜਪਾ ਦੇ ਸੂਬੇ ਦੇ ਪ੍ਰਧਾਨ ਨੇ, ਉਹ ਇੱਕ ਪਿੰਡ ਜਾਣਾ ਚਾਹੁੰਦੇ ਸੀਗੇ ਔਰ ਉੱਥੇ ਪਿੰਡ ਦੇ ਵਿੱਚ ਉਹਨਾਂ ਦਾ ਵਿਰੋਧ ਹੋਇਆ। ਬਾਅਦ ਚੋਂ ਉਹਨਾਂ ਨੇ ਉੱਥੇ ਜਾਣ ਦਾ ਫੈਸਲਾ ਆਪਣਾ ਰੱਦ ਕਰਤਾ। ਔਰ ਐਦਾਂ ਦਾ ਹੀ ਕੁਝ aam aadmi ਪਾਰਟੀ ਦੇ ਲੀਡਰ ਕਰਮਜੀਤ ਅਨਮੋਲ ਉਹਨਾਂ ਦਾ ਵੀ ਹੋਇਆ, ਔਰ ਉਹਨਾਂ ਨੇ ਵੀ ਇੱਕ ਪਿੰਡ ਦੇ ਵਿੱਚ ਗਿੱਦੜਬਾਹੇ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਵਿਰੋਧ ਕਰਨ ਵਾਲੇ ਸੀਗੇ ਉਹ ਪੂਰਵ ਸੈਨਿਕ, ਜਿਹੜੇ governance of guards of governance ਦੇ ਰੂਪ ਵਿੱਚ captain amrinder Singh ਉਹਨਾਂ ਨੇ ਜਿਹੜੀ ਸਕੀਮ ਚਾਲੂ ਕੀਤੀ ਸੀ, ਉਹਦੇ ਵਿੱਚ ਹਟਾ ਦਿੱਤੇ ਗਏ ਸੀ ਨਵੀਂ ਸਰਕਾਰ ਨੇ। ਯਾਨੀ ਇਹ ਵਿਰੋਧ ਦਾ ਦੌਰ ਇਲੈਕਸ਼ਨਾਂ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ, ਪਰ ਇਹ ਵਿਰੋਧ ਕਿੱਥੇ ਤੱਕ ਚੱਲੇਗਾ? ਕਈ ਵਾਰ ਇਲੈਕਸ਼ਨਾਂ ਦੇ ਵਿੱਚ ਆਪਣਾ ਵਿਰੋਧ ਇਸ ਕਰਕੇ ਵੀ ਕਰਾਇਆ ਜਾਂਦਾ ਹੈ ਕਿ ਇਸ ਵਿਰੋਧ ਦਾ ਲਾਹਾ ਜਾਂ ਫਾਇਦਾ ਤੁਹਾਨੂੰ ਉਸ ਜਗ੍ਹਾ ਮਿਲੇ ਜਿਸ ਜਗ੍ਹਾ ਦੇ ਉੱਤੇ ਤੁਹਾਨੂੰ ਪੋਲਰਾਈਜੇਸ਼ਨ ਜਿਹਨੂੰ ਆਪਾਂ ਕਹਿੰਦੇ ਆ, ਯਾਨੀ ਇੱਕ ਤਰੀਕੇ ਨਾਲ ਸੈਂਟਰਲਾਈਜੇਸ਼ਨ ਤੁਹਾਡੀ ਫੇਵਰ ਦੇ ਵਿੱਚ ਜ਼ਿਆਦਾ ਪੈਦਾ ਹੋ ਜਾਏ, ਉਸ ਵਿਰੋਧ ਦਾ ਵਿਰੋਧ ਕਰਨ ਵਾਲੇ ਹੋਰ ਵੀ ਪੁਰਜੋਰ ਤਰੀਕੇ ਨਾਲ ਅੱਗੇ ਆਉਣ। ਚਲੋ, ਕਿਉਂਕਿ ਹਜੇ ਤੇ ਇਲੈਕਸ਼ਨ ਦੀ ਕੈਂਪੇਨ ਦਾ ਆਗਾਜ਼ ਹੈ, ਜੇ ਇਹ ਵਿਰੋਧ ਹੋਰ ਪੁਰਜੋਰ ਤਰੀਕੇ ਨਾਲ ਅੱਗੇ ਵਧਿਆ ਤੇ ਇਹਦੇ ਰਿਪਰਕੇਸ਼ਨਸ ਜਦੋਂ ਜਦੋਂ ਜਿੱਦਾਂ ਜਿੱਦਾਂ ਵੀ ਵਿਰੋਧ ਹੋਏਗਾ, ਅਸੀਂ ਸਾਰੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਪਰ ਹਾਂ, ਇਹ ਵਿਰੋਧ ਭਾਜਪਾ ਵਾਸਤੇ ਇੱਕ ਖਤਰੇ ਦੀ ਘੰਟੀ ਤੇ ਹੈ, ਕਿਉਂਕਿ ਦੋ ਹਜ਼ਾਰ ਬਾਈ ਦੀ ਅਸੈਂਬਲੀ ਇਲੈਕਸ਼ਨਸ ਦੇ ਵਿੱਚ ਪਿੰਡਾਂ ਦੇ ਵਿੱਚ ਭਾਜਪਾ ਨੂੰ ਕਿਸਾਨੀ ਜਥੇਬੰਦੀਆਂ ਨੇ ਵੜਨ ਨਹੀਂ ਦਿੱਤਾ ਸੀਗਾ, ਔਰ ਜਿਹਦਾ ਇੰਪੈਕਟ ਇਲੈਕਸ਼ਨ ਦੇ ਵਿੱਚ ਜਾਂ ਇਲੈਕਸ਼ਨ ਦੇ ਰਿਜ਼ਲਟ ਦੇ ਵਿੱਚ ਸਾਫ਼ ਦੇਖਣ ਨੂੰ ਮਿਲਿਆ। ਭਾਜਪਾ ਸਿਰਫ ਦੋ ਸੀਟਾਂ ਜਿੱਤ ਪਾਈ, ਉਹ ਵੀ ਖਾਸ ਕਰਕੇ ਪਠਾਨਕੋਟ ਵਾਲੀ ਸਾਈਡ ਤੇ ਔਰ ਦਸੂਆ। ਯਾਨੀ ਇਸ ਵਿਰੋਧ ਦਾ ਕਿੰਨਾ ਕੁ ਅਸਰ ਹੋਏਗਾ? ਪਰ ਇਸ ਵਿਰੋਧ ਦਾ ਇੱਕ ਅਸਰ ਤੇ ਹੋ ਸਕਦਾ ਹੈ, ਜਿਹੜੀ ਅਕਾਲੀ ਦਲ ਹਜੇ ਨਾ ਹਾਂ ਦੀ ਸਥਿਤੀ ਦੇ ਉੱਤੇ ਹੈਗੀ ਹੈ ਕਿ ਬਈ ਇਹ ਅਲਾਈਅੰਸ ਅਸੀਂ ਭਾਜਪਾ ਦੇ ਨਾਲ ਕੁਝ ਸ਼ਰਤਾਂ ਦੇ ਉੱਤੇ ਹੀ ਕਰਨਾ ਹੈ। ਜੇ ਉਹਨਾਂ ਸ਼ਰਤਾਂ ਦਾ ਵੀ ਕੁਝ ਨਹੀਂ ਬਣਿਆ ਔਰ ਕਿਸਾਨਾਂ ਦਾ ਵਿਰੋਧ ਭਾਜਪਾ ਦਾ ਜ਼ਿਆਦਾ ਹੋ ਗਿਆ, ਤੇ ਫਿਰ ਅਕਾਲੀ ਦਲ ਚਾਹੇ ਜਾਂ ਨਾ ਚਾਹੇ, ਇਹ ਅਲਾਈਅੰਸ ਨੂੰ ਸਿਰੇ ਚੜਾਉਣਾ ਬੜਾ ਔਖਾ ਹੋ ਜਾਏਗਾ।
ਬਿਲਕੁਲ ਠੀਕ ਹੈ ਜੀ, ਇਸ ਅਲਾਈਅੰਸ ਨੂੰ ਸਿਰੇ ਚੜਾਉਣਾ ਬਿਲਕੁਲ ਔਖਾ ਹੋ ਸਕਦਾ ਹੈ। ਔਰ ਭਾਸਕਰ ਸਾਹਿਬ, ਇਹ ਗੱਲ ਬੜੀ ਦਿਲਚਸਪੀ ਵਾਲੀ ਹੈ ਕਿ ਦਿੱਲੀ ਦੇ ਵਿੱਚ ਕਾਂਗਰਸੀ ਤੇ aam aadmi ਪਾਰਟੀ ਵਾਲੇ ਘਿਓ ਖਿਚੜੀ ਹੋਣੇ ਸ਼ੁਰੂ ਹੋ ਗਏ ਨੇ ਗਠਬੰਧਨ ਦੇ ਨਾਤੇ। ਹੁਣ ਜਦੋਂ ਦਿੱਲੀ 'ਚ ਮਹਾ ਰੈਲੀ ਹੈ, ਕੋਸ਼ਿਸ਼ ਦਿੱਲੀ ਦੀ congress ਤੇ aam aadmi ਪਾਰਟੀ ਵੱਲੋਂ ਇਹ ਕੀਤੀ ਜਾ ਰਹੀ ਹੈ ਕਿ india ਗੱਠਜੋੜ ਦੀ ਰੈਲੀ ਹੈ, ਪੂਰੇ india 'ਚੋਂ ਘੱਟੋ ਘੱਟ ਨੌ ਦਸ ਲੱਖ ਲੋਕ ਉੱਥੇ ਪਹੁੰਚਣੇ ਚਾਹੀਦੇ ਨੇ। ਇਹ ਗੁਪਤ ਮਿਸ਼ਨ ਹੈ ਵੀ ਦਸ ਲੱਖ ਘੱਟੋ ਘੱਟ ਉੱਥੇ ਬੰਦੇ ਪਹੁੰਚਣ। ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਰਾਮਲੀਲਾ ਮੈਦਾਨ 'ਚ। ਵੱਡੇ ਅੰਦੋਲਨ ਉੱਥੇ ਹੋਏ ਨੇ, ਅੰਨਾ ਹਜ਼ਾਰੇ ਜੀ ਦਾ ਅੰਦੋਲਨ ਬਹੁਤ ਵੱਡਾ ਸੀ।
ਜੇਪੀ ਅੰਦੋਲਨ ਵੀ ਉੱਥੇ ਹੋਇਆ। ਹੁਣ ਸਵਾਲ ਇਹ ਹੈ ਕਿ ਪੰਜਾਬ ਦੀ congress ਕੀ delhi ਵਾਲੀ ਰੈਲੀ 'ਚ ਸ਼ਮੂਲੀਅਤ ਕਰੇਗੀ? ਪ੍ਰਤਾਪ ਬਾਜਵਾ, ਰਾਜਾ ਵੜਿੰਗ ਤੇ ਪੰਜਾਬ ਦੇ aam aadmi ਪਾਰਟੀ ਦੇ ਲੀਡਰ, ਪੰਜਾਬ ਦੇ congress ਦੇ ਲੀਡਰ ਕੀ ਬੱਸਾਂ ਭਰ ਭਰ delhi ਜਾਣਗੇ? ਸਵਾਲ ਇਹ ਹੈ, punjab 'ਚ aam aadmi ਪਾਰਟੀ ਔਰ congress ਵੱਖੋ ਵੱਖੋ ਵੱਖਰੇ ਨੇ। ਭਗਵੰਤ ਮਾਨ ਨੇ ਤਾਂ ਕੱਲ੍ਹ meeting ਕਰਤੀ ਔਰ ਭਗਵੰਤ ਮਾਨ ਨੇ ਇਸ ਚਿੰਤਾ ਤੋਂ ਵੀ ਅਵਗਤ ਕਰਾਤਾ ਸਾਰਿਆਂ ਨੂੰ ਵੀ ਆਪਾਂ ਟੁੱਟਣਾ ਨਹੀਂ ਕਿਸੇ ਨੇ, ਕੋਈ ਤਿੜਕਿਓ ਨਾ, ਕਈ ਲਾਲਚ ਦਿੱਤੇ ਜਾਣਗੇ, ਕਈ ਧਮਕੀਆਂ, ਅਸੀਂ ਅਰਵਿੰਦ kejariwal ਨਾਲ ਇਕਜੁੱਟ ਦਾ ਇਕਜੁੱਟਤਾ ਦਾ ਪ੍ਰਗਟਾਵਾ ਕਰਨਾ ਔਰ ਭਗਵੰਤ ਮਾਨ ਇਕਜੁੱਟ ਦਿਖਦੇ ਵੀ ਨੇ। ਹੁਣ ਸਵਾਲ ਇਹ ਹੈ ਕਿ congress ਤੇ ਆਪ ਵਾਲੇ punjab 'ਚ, delhi 'ਚ ਇਕੱਲੇ ਇਕੱਲੇ ਜਾਣਗੇ ਜਾਂ ਇਕੱਠੇ ਜਾਣਗੇ?
ਦੇਖੋ, ਤੁਸੀਂ ਸਵਾਲ ਬੜਾ ਔਖਾ ਵੀ ਹੈਗਾ ਤੇ ਸੌਖਾ ਵੀ ਹੈਗਾ। ਆਪਾਂ delhi ਤੋਂ ਹੀ ਸ਼ੁਰੂ ਕਰਨੇ ਆ, ਕਿਉਂਕਿ ਰਾਮਲੀਲਾ ਮੈਦਾਨ ਦੇ ਵਿੱਚ ਇਕੱਤੀ ਮਾਰਚ ਨੂੰ ਇਹ ਮਹਾਰੈਲੀ ਰੱਖੀ ਗਈ ਹੈ। ਉਸ ਮਹਾਰੈਲੀ ਦੇ ਵਿੱਚ congress ਦੇ ਇੱਕ ਤਰੀਕੇ ਨਾਲ ਦ੍ਰਿਸ਼ਟੀਕੋਣ ਦੇ ਵਿੱਚ ਇੱਕ ਫਰਕ ਦੇਖਣ ਨੂੰ ਮਿਲ ਸਕਦਾ ਹੈ, ਕਾਰਨ ਕਿ delhi ਦੇ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਅਗਰ aam aadmi ਪਾਰਟੀ ਦੇ ਨਾਲ ਕਿਸੇ ਵੀ ਤਰੀਕੇ ਦੇ ਅਲਾਇੰਸ ਦਾ congress ਦੇ ਵਿੱਚ ਕਰਦੇ ਸੀਗੇ ਤੇ ਦੋ ਲੀਡਰ ਸੀਗੇ, ਅਜੇ ਮਾਕਨ ਔਰ ਸੰਦੀਪ ਦੀਕਸ਼ਿਤ। ਸੰਦੀਪ ਦੀਕਸ਼ਿਤ ਜਿਹੜੇ ਸ਼ੀਲਾ ਦੀਕਸ਼ਿਤ ਉਹਨਾਂ ਦੇ ਪੁੱਤਰ ਨੇ, ਔਰ ਤੁਹਾਨੂੰ ਯਾਦ ਹੈ ਕਿ delhi ਦੇ ਵਿੱਚ aam aadmi ਪਾਰਟੀ ਨੇ ਆਪਣੀ ਪੋਲਿਟਿਕਸ ਦਾ, ਜਾਂ ਖਾਸ ਕਰਕੇ kejariwal ਸਾਹਿਬ ਨੇ ਆਪਣੀ ਪੋਲਿਟਿਕਸ ਦਾ ਆਗਾਜ਼ ਹੀ ਸ਼ੀਲਾ ਦੀਕਸ਼ਿਤ ਨੂੰ ਬਤੌਰ ਸੀਐਮ ਹਰਾ ਕੇ ਕੀਤਾ ਸੀਗਾ। ਪਰ ਜਦ kejariwal ਨੂੰ ਫੜਿਆ ਜਾਂਦਾ ਹੈ, ਉਸ protest ਜਿਹੜੀ ਉਹਨਾਂ ਦੇ ਘਰ ਦੇ ਬਾਹਰ ਹੋ ਰਹੀ ਸੀ, ਉੱਥੇ ਸੰਦੀਪ ਦੀਕਸ਼ਿਤ ਇਮੀਡੀਏਟਲੀ ਪਹੁੰਚਦੇ ਨੇ ਔਰ ਅਜੇ ਮਾਕਨ ਉਹਨਾਂ ਤੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਸ ਮਹਾਗਠਬੰਧਨ ਜਾਂ ਮਹਾਰੈਲੀ ਦੀ ਤਿਆਰੀ ਵੀ ਕਰਦੇ ਨੇ। ਉਹ ਯਾਨੀ delhi ਦੇ ਵਿੱਚ ਤੇ ਇਹ ਚੇਂਜ ਹੋ ਗਿਆ। ਹੁਣ ਗੱਲ ਕਰੀਏ aam aadmi ਪਾਰਟੀ ਦੇ ਨਾਲ ਜੁੜੇ ਹੋਣ ਵਾਲੇ, ਚਾਹੇ ਉਹ ਦਵਿੰਦਰ ਯਾਦਵ ਹੋਣ ਜਾਂ ਫਿਰ ਪ੍ਰਸ਼ਾਂਤ ਭੂਸ਼ਣ ਹੋਣ, ਦੋਨਾਂ ਨੇ ਇਸ ਅਰੈਸਟ ਦੀ ਨਿਖੇਧੀ ਕੀਤੀ ਹੈ। ਔਰ ਮੈਂ ਦਵਿੰਦਰ ਯਾਦਵ ਉਹਨਾਂ ਨੂੰ ਸੁਣ ਰਿਹਾ ਸੀਗਾ, ਉਹਨਾਂ ਨੇ ਤੇ ਇਹ ਵੀ ਕਿਹਾ ਕਿ ਜਦ ਕਦੀ ਕਿਸੇ ਜਗ੍ਹਾ ਤੇ ਕਦੀ ਕਿਸੇ ਕੁੜੀ ਨਾਲ ਗਲਤ ਕੰਮ ਹੋ ਜਾਂਦਾ ਹੈ, ਬਲਾਤਕਾਰ ਹੋ ਜਾਂਦਾ ਹੈ, ਔਰ ਅਗਰ ਕੋਈ ਵੀ ਲੀਡਰ ਜਾਂ ਅਸੀਂ ਵੀ ਉੱਥੇ ਉਸ ਕੁੜੀ ਦੇ ਨਾਲ ਸਾਥ ਦੇਣ ਵਾਸਤੇ ਜਾਈਏ ਔਰ ਪਿੰਡ ਦੇ ਲੋਕ ਕਹਿਣ ਕਿ ਵੀ ਇਹ ਕੁੜੀ ਤੇ ਹੈ ਹੀ ਠੀਕ ਨਹੀਂ ਸੀਗੀ ਜਾਂ ਤੇ ਇਹ ਕੱਪੜੇ ਛੋਟੇ ਪਾਉਂਦੀ ਸੀ, ਅਸੀਂ ਉਹਨੂੰ ਕੀ ਕਵਾਂਗੇ ਕਿ ਬਕਵਾਸ ਨਾ ਕਰੋ, ਅਗਰ ਕਿਸੇ ਕੁੜੀ ਨਾਲ ਇਸ ਤਰ੍ਹਾਂ ਦੀ ਹਰਕਤ ਹੋਈ ਹੈ ਤੇ ਅਸੀਂ ਉਹਦੇ ਨਾਲ ਖੜਾਂਗੇ। ਯਾਨੀ ਆਪਣੀ ਗੱਲ ਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਵੀ kejariwal ਅੱਛੇ ਵਿਅਕਤੀ ਹੈ ਨਹੀਂ ਹੈਗੇ ਹੈ, ਸਾਨੂੰ ਇਸ ਗੱਲ ਤੋਂ ਕੋਈ ਲੈਣਾ ਦੇਣਾ ਨਹੀਂ, ਸਾਡਾ kejariwal ਸਾਹਿਬ ਦੇ ਨਾਲ ਵਿਰੋਧ ਹੋ ਸਕਦਾ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਪਰ ਇਸ ਵਕਤ ਜੇ ਲੋਕਤੰਤਰ ਖਤਰੇ ਦੇ ਵਿੱਚ ਹੈ ਤੇ ਵੱਡੇ ਕਾਜ਼ ਦੇ ਵਾਸਤੇ ਅਸੀਂ kejariwal ਉਹਨਾਂ ਦਾ ਸਾਥ ਦੇਣ ਵਾਸਤੇ ਤਿਆਰ ਹਾਂ। ਨਾ ਹੀ ਕੇਵਲ ਤਿਆਰ ਹਾਂ, ਉਸ ਜਿਹੜੀ ਰੈਲੀ ਹੈਗੀ ਹੈ, ਮਹਾ ਰੈਲੀ ਹੈ, ਉੱਥੇ ਵੀ ਉਹ ਜਾਣਗੇ। ਹੁਣ ਵਾਰੀ punjab ਦੀ ਹੈ। ਜੇ punjab ਦੇ ਲੀਡਰਾਂ ਦੇ, ਖਾਸ ਕਰਕੇ ਕਾਂਗਰਸੀ ਲੀਡਰਾਂ ਦੇ ਬਿਆਨਾਂ ਦੇ ਉੱਤੇ ਤੁਸੀਂ ਗੌਰ ਕਰੋ ਤੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ ਇਹ ਸਾਫ਼ ਤੌਰ ਤੇ ਕਿਹਾ ਕਿ ਅਸੀਂ kejariwal ਉਹਨਾਂ ਦੀ ਇਸ ਤਰੀਕੇ ਨਾਲ ਕੀਤੀ ਗਈ ਅਰੈਸਟ ਉਹਦੀ ਨਿੰਦਾ ਕਰਦੇ ਹਾਂ। ਰਾਜਾ ਵੜਿੰਗ ਵੀ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਕੁਛ ਦਵਿੰਦਰ ਯਾਦਵ ਵਰਗਾ ਹੀ ਕਮੈਂਟ ਦਿੰਦੇ ਨੇ ਕਿ kejariwal ਉਹਨਾਂ ਦੀ ਸਰਕਾਰ ਜਾਂ aam aadmi ਪਾਰਟੀ ਜਿੰਨੀ ਵੀ ਮਾੜੀ ਹੋ ਸਕਦੀ ਹੈ, ਪਰ ਜੋ ਕੁਝ ਵੀ ਹੈ ਅਰੈਸਟ ਹੋਇਆ ਅਸੀਂ ਉਹਦੇ ਖਿਲਾਫ ਹਾਂ।
ਬਾਜਵਾ ਸਾਹਿਬ ਦਾ ਆਉਣਾ ਬਿਆਨ ਬਾਕੀ ਹੈ। ਹੋ ਸਕਦਾ ਉਹ ਵੀ ਉਸ ਟਰਾਲੀ ਤੇ ਚੜ੍ਹੇ ਹੋਣ ਜਿਹੜੀ ਉਹ ਰੈਲੀ ਦੇ ਵਿੱਚ ਜਾਣੀ ਹੋਏਗੀ congress ਵੱਲੋਂ। ਟਰਾਲੀ ਤੇ ਆਪਾਂ ਐਂ ਹੀ ਕਹਿੰਦੇ ਹਾਂ, ਕਿਉਂਕਿ ਨਾਰਮਲੀ punjab ਦੇ ਵਿੱਚ ਰੈਲੀ ਦੇ ਵਿੱਚ ਜਾਣ ਵਾਸਤੇ ਟਰਾਲੀਆਂ ਸਜਦੀ ਹੁੰਦੀਆਂ। ਇਹ ਤੇ ਆਪਣੀ ਆਪਣੀ ਗੱਡੀ ਜਾਣਗੇ। ਜੇ ਕੋਰਟ ਕੰਡਕਟ ਕੋਡ ਆਫ conduct ਨਾ ਲੱਗਿਆ ਹੁੰਦਾ ਤੇ ਕਾਫੀ ਸਾਰੇ ਕਾਂਗਰਸੀ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਵਿੱਚ ਵੀ ਜਾ ਸਕਦੇ ਸੀਗੇ। ਪਰ ਚਲੋ, ਹੁਣ ਇਸ ਗੱਲ ਦੇ ਉੱਤੇ ਨਜ਼ਰ ਰੱਖਣੀ ਪਏਗੀ ਕਿ punjab ਦੇ ਵਿੱਚੋਂ ਕੌਣ-ਕੌਣ ਵਿਅਕਤੀ, ਲੀਡਰ ਕਿੰਨੇ ਕਿੰਨੇ ਬੰਦਿਆਂ ਨੂੰ ਲੈ ਕੇ ਉੱਥੇ ਪਹੁੰਚਦਾ ਹੈ। ਭਾਵੇਂ ਬਾਜਵਾ ਸਾਹਿਬ ਹੋਣ, ਰਾਜਾ ਵੜਿੰਗ ਹੋਣ, ਇਕੱਲੇ ਇਕੱਲੇ ਵੀ ਜਾਣ, ਲੇਕਿਨ ਜਿਹੜੀ ਗੱਲਾਂ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਕੀਤੀ ਸੀ ਨਾ ਕਿ ਹਜੇ ਵੀ ਇੱਕ ਸਕੋਪ ਹੈਗਾ, ਔਰ ਖਾਸ ਕਰਕੇ ਤਦ ਤੱਕ ਜਦ congress ਆਪਣੀ ਟਿਕਟਾਂ ਦਾ ਐਲਾਨ ਨਹੀਂ ਕਰਦੀ, ਇੱਕ ਵਾਰ ਫੇਰ congress ਤੇ aam aadmi ਪਾਰਟੀ ਦਾ ਅਲਾਇੰਸ punjab ਦੇ ਵਿੱਚ ਵੀ ਹੋ ਸਕਦਾ ਹੈ। ਉਹਦੀ ਵੀ ਇੱਕ ਕਵਾਇਦ ਕਹਿ ਲਓ, ਉਹਦੀ ਇੱਕ ਤਸਵੀਰ ਤੁਹਾਨੂੰ ਇਸ ਮਹਾਰੈਲੀ ਦੇ ਵਿੱਚ ਨਜ਼ਰ ਆ ਸਕਦੀ ਹੈ, ਜਦ punjab ਦੀ ਲੀਡਰਸ਼ਿਪ ਔਰ ਭਗਵੰਤ ਮਾਨ ਹੋਣਾਂ ਇੱਕੋ ਸਟੇਜ ਦੇ ਵਿੱਚ ਬੈਠੇ ਹੋਏ ਮਿਲਣ। ਨਹੀਂ ਮਿਲਣਗੇ ਤੇ ਇਹਦੇ ਵੱਖਰੇ ਤਰੀਕੇ ਨਾਲ ਐਨਾਲਾਈਜ਼ ਆਪਾਂ ਕਰ ਸਕਦੇ ਹਾਂ। ਜੇ ਮਿਲੇ ਤੇ ਫਿਰ ਇਹ ਐਨਾਲਾਈਜ਼ ਜਿਹੜਾ ਅਸੀਂ ਹੁਣੇ ਕਰ ਰਹੇ ਹਾਂ, ਇਹ ਉਸ ਤਰਫ ਜਾ ਰਿਹਾ ਜਿਹਦਾ ਇੰਡੀਕੇਸ਼ਨ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਕਈ ਵਾਰ ਦੇ ਵੀ ਚੁੱਕੇ ਹਾਂ। ਹੁਣ ਮਹਾਰੈਲੀ ਦੀ ਤਿਆਰੀਆਂ ਦੀ ਗੱਲ ਕਰੀਏ, ਸੰਦੀਪ ਦੀਕਸ਼ਿਤ ਉਹਨਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ delhi ਦੇ ਆਪਣੇ ਵਰਕਰਸ ਨੂੰ ਔਰ ਵਾਰਡ ਦੇ ਪ੍ਰਧਾਨਾਂ ਨੂੰ ਇੱਕੋ ਹੀ ਮੈਸੇਜ ਦਿੱਤਾ ਹੈ ਕਿ ਤੁਸੀਂ ਇੱਕ ਬੂਥ ਤੋਂ ਸਿਰਫ ਦਸ ਬੰਦੇ, ਯਾਨੀ ਦਸ ਬੱਸ, ਯਾਨੀ ਦਸ ਬੰਦੇ ਤੋਂ ਵੱਧ ਵੀ ਨਾ ਲੈ ਕੇ ਆਓ, ਲੇਕਿਨ ਦਸ ਬੰਦੇ ਦੀ ਸ਼ਿਓਰਟੀ ਲੈ ਲਓ। ਚੌਦਾਂ ਹਜ਼ਾਰ ਬੂਥ ਨੇ delhi ਦੇ ਵਿੱਚ, ਯਾਨੀ ਇੱਕ ਲੱਖ ਚਾਲੀ ਹਜ਼ਾਰ ਬੰਦੇ। ਜੇ ਦਸ ਵਿਅਕਤੀ ਇੱਕ ਬੂਥ ਤੋਂ ਆਉਂਦੇ ਨੇ ਤੇ ਇੱਕ ਲੱਖ ਚਾਲੀ ਹਜ਼ਾਰ ਦੀ ਉਮੀਦ ਤੇ ਉਦਾਂ ਹੀ ਹੈ। ਐਦਾਂ ਦੀ ਹੀ ਕੁਝ ਕਵਾਇਦ ਜੇ punjab ਦੇ ਵਿੱਚ ਵੀ ਕੀਤੀ ਗਈ, ਯਾਨੀ ਦਸ ਬੰਦਿਆਂ ਦੀ ਬੂਥ ਦੀ ਕਰੀਏ ਤੇ ਉੱਥੇ ਢਾਈ ਤਿੰਨ ਲੱਖ ਤੇ ਉਦਾਂ ਹੀ ਹੋ ਸਕਦੇ ਨੇ। ਹੁਣ ਇਹ ਹੋਏਗਾ ਕਿ ਨਹੀਂ ਹੋਏਗਾ, ਇਹ ਤੇ ਉਸ ਦਿਨ ਹੀ ਪਤਾ ਲੱਗੇਗਾ। ਜਦ ਤੁਸੀਂ ਕਿਸੇ ਰੈਲੀ ਦੇ ਵਿੱਚ ਆਏ ਹੋਏ ਲੋਕਾਂ ਦਾ ਆਂਕਲਨ ਕਰਨਾ ਹੁੰਦਾ ਨਾ, dalla ਸਾਹਿਬ, ਤੁਸੀਂ ਵੀ ਪੱਤਰਕਾਰ ਰਹੇ ਹੋ, ਲੱਖ ਤੋਂ ਬਾਅਦ ਅਗਰ ਵਿਅਕਤੀ ਜਿੰਨੇ ਮਰਜ਼ੀ ਹੋਣ, ਉਹਨੂੰ ਦੋ ਲੱਖ ਵੀ ਕਿਹਾ ਜਾ ਸਕਦਾ, ਤਿੰਨ ਲੱਖ ਵੀ ਕਿਹਾ ਜਾ ਸਕਦਾ ਔਰ ਦਸ ਲੱਖ ਵੀ ਕਿਹਾ ਜਾ ਸਕਦਾ, ਕਿਉਂਕਿ ਤਸਵੀਰਾਂ ਦੇ ਵਿੱਚ ਲੱਖ ਦੀ ਗਿਣਤੀ ਇੰਨੀ ਵੱਡੀ ਹੁੰਦੀ ਹੈ ਕਿ ਉਹ ਇੱਕ ਤਸਵੀਰ ਦੇ ਵਿੱਚ ਸਮਾਣੀ ਬੜੀ ਔਖੀ ਹੁੰਦੀ ਹੈ। ਪਰ ਚਲੋ, ਇਹ ਰੈਲੀ ਅਗਰ ਕਾਮਯਾਬ ਹੁੰਦੀ ਹੈ, ਇੱਕ ਨੈਰੇਟਿਵ ਸੈੱਟ ਕਰਨ ਦੀ ਗੱਲ ਹੋਏਗੀ, ਜਿਹਦਾ ਜ਼ਿਕਰ ਅਸੀਂ ਆਉਣ ਵਾਲੇ ਟਾਈਮ ਵਿੱਚ ਆਪਣੇ ਪ੍ਰੋਗਰਾਮ ਦੇ ਵਿੱਚ ਹੁਣੇ ਕਰਾਂਗੇ।
ਬਿਲਕੁਲ ਠੀਕ ਹੈ। ਦੇਖੋ, ਭੀੜ ਇਕੱਠੀ ਕਰਨਾ ਲਾਜ਼ਮੀ ਹੈ ਸਿਆਸਤ ਦੇ ਵਿੱਚ, ਕਿਉਂਕਿ ਭੀੜ ਦੇ ਵਿੱਚੋਂ ਹੀ ਸੁਨੇਹਾ ਜਾਂਦਾ ਹੈ ਕਿ ਪਾਰਟੀ ਦੀ ਰੈਲੀ ਦੇ ਵਿੱਚ ਭੀੜ ਸੀ ਜਾਂ ਨਹੀਂ ਸੀ। ਅਗਰ ਰੈਲੀ 'ਚ ਭੀੜ ਨਾ ਹੋਵੇ, ਜਿਵੇਂ ਖਾਲੀ ਕੁਰਸੀਆਂ ਸੀ, ਮਲਿਕੇ ਅਰਜੁਨ ਖੜਗੇ ਜਦੋਂ ਭਾਸ਼ਣ ਦੇਣ ਲੱਗੇ ਤੇ ਬਹੁਤ ਜ਼ਿਆਦਾ ਸਿਆਸੀ ਘਾਟ ਪਿਆ ਉਹਦਾ congress ਨੂੰ। ਪਰ ਅਗਰ ਰੈਲੀ 'ਚ ਭੀੜ ਹੋਵੇ ਤੇ ਪਾਰਟੀ ਦੇ ਲੀਡਰਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਨੇ। ਉਂਝ ਡਾਕਟਰ ਸੰਦੀਪ ਪਾਠਕ ਜਿਹੜੇ ਸੰਗਠਨ ਦੇ ਜਨਰਲ ਸਕੱਤਰ ਨੇ aam aadmi ਪਾਰਟੀ ਦੇ, ਕਾਬਲ ਵਿਅਕਤੀ ਨੇ, ਮੈਨੂੰ ਲੱਗਦਾ ਹੈ ਉਹ ਭੀੜ ਇਕੱਠੀ ਕਰਨ ਦੀ ਜਿਹੜੀ ਰਣਨੀਤੀ ਹੈ ਉਹਨੂੰ ਕਾਮਯਾਬ ਕਰ ਲੈਣਗੇ। punjab 'ਚ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ, ਔਰ punjab ਦੇ ਸਾਰੇ ਵਿਧਾਇਕਾਂ, ਮੰਤਰੀਆਂ, ਅਹੁਦੇਦਾਰਾਂ, ਨਵੇਂ-ਨਵੇਂ ਬਣੇ ਚੇਅਰਮੈਨਾਂ ਦੀਆਂ ਡਿਊਟੀਆਂ ਲੱਗਣਗੀਆਂ। ਪਰ ਮੇਰਾ ਅਸਲ ਸਵਾਲ ਉਸੇ ਤਰ੍ਹਾਂ, ਅਗਰ congress, punjab ਦੀ congress ਸ਼ਾਮਲ ਨਹੀਂ ਹੁੰਦੀ delhi ਵਾਲੇ ਧਰਨੇ 'ਚ, ਤੇ ਉਹਦਾ ਸਿਆਸੀ ਇੰਪੈਕਟ ਤੁਸੀਂ ਕਿਵੇਂ ਵੇਖੋ?
ਦੇਖੋ, ਧਰਨੇ ਪ੍ਰਦਰਸ਼ਨ ਤੇ ਕਾਮਯਾਬ ਫਿਲਹਾਲ ਦਿੱਲੀ ਦੇ ਵਿੱਚ ਹੋ ਰਹੇ ਆ। ਅਸੀਂ ਪਹਿਲੇ ਦਿਨ ਜਦ kejariwal ਉਹਨਾਂ ਦੀ ਅਰੈਸਟ,
ਧਰਨੇ ਤੋਂ ਭਾਵ ਧਰਨੇ ਤੋਂ ਭਾਵ ਦਿੱਲੀ ਦੀ ਮਹਾਰੈਲੀ, ਮੈਂ ਧਰਨਾ ਕਹਿ ਗਿਆ, ਮਾਫੀ ਚਾਹੂੰਗਾ, ਦਿੱਲੀ ਦੀ ਮਹਾਰੈਲੀ ਚ ਅਗਰ ਨਹੀਂ ਜਾਂਦੇ ਪੰਜਾਬ ਵਾਲੇ।
ਦਿੱਲੀ ਦੀ ਮਹਾਰੈਲੀ ਕਾਮਯਾਬ ਨਾ ਹੋਏ ਐਦਾਂ ਦੀ ਆਸ਼ੰਕਾ ਬਹੁਤ ਘੱਟ ਹੈਗੀ ਹੈ। ਔਰ ਜਦ ਸੰਦੀਪ ਦੀਕਸ਼ਿਤ ਇਹਦੀ ਤਿਆਰੀ ਕਰ ਰਹੇ ਸੀ ਤੇ ਉਹਨਾਂ ਨੇ ਇੱਕ ਹੋਰ ਕੈਂਪੇਨ ਲਾਂਚ ਕੀਤਾ ਸੀਗਾ ਕਿ modi ਕਾ ਸਬਸੇ ਬੜਾ ਡਰ kejariwal, ਔਰ ਉਹਨਾਂ ਨੇ aam aadmi party ਦੇ ਤਮਾਮ ਕਾਰਜਕਰਤਾ ਨੂੰ ਕਾਰਜਕਰਤਾ ਨੂੰ ਇਹ ਅਪੀਲ ਕੀਤੀ ਸੀਗੀ ਕਿ ਆਪਣੀ ਡੀਪੀ ਚੇਂਜ ਕਰ ਲਓ, ਤੇ ਹੁਣ ਡੀਪੀ ਦੇ ਵਿੱਚ modi ਕਾ ਸਬਸੇ ਬੜਾ ਡਰ kejariwal ਇਹੀ ਜਾਏਗਾ। ਹੁਣ ਮੈਂ ਇਸ ਪ੍ਰੋਗਰਾਮ ਦੀ ਰਿਕਾਰਡਿੰਗ ਤੇ ਪਹਿਲੇ ਦੇਖ ਰਿਹਾ ਸੀਗਾ, ਕੁਝ punjab ਦੇ ਮੰਤਰੀਆਂ ਨੇ ਤੇ ਆਪਣੀ ਡੀਪੀ ਚੇਂਜ ਕਰ ਲਈ ਸੀ, ਸੰਦੀਪ ਪਾਠਕ ਉਹਨਾਂ ਨੇ ਵੀ ਚੇਂਜ ਕਰ ਲਈ ਸੀ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਹਜੇ ਤੱਕ ਆਪਣੀ ਡੀਪੀ ਚੇਂਜ ਨਹੀਂ ਕੀਤੀ ਸੀ। ਹੋ ਸਕਦਾ ਹੈ ਇੱਧਰ ਉੱਧਰ ਬਿਜ਼ੀ ਹੋਣ, ਉਹ ਵੀ ਹੋਰ ਅੱਧੇ ਪੌਣੇ ਘੰਟੇ ਤੱਕ ਜਦ ਸਾਡਾ ਪ੍ਰੋਗਰਾਮ ਹੈ ਟੈਲੀਕਾਸਟ ਹੋਏ ਤਦ ਤੱਕ ਉਹ ਵੀ ਕਰ ਚੁੱਕੇ ਹੋਣ। ਪਰ ਇਹ ਇੱਕ ਆਪਣੇ ਆਪ ਵਿੱਚ ਉਸ ਤਰੀਕੇ ਦੀ ਕੈਂਪੇਨ ਹੈ ਕਿ aam aadmi ਪਾਰਟੀ ਦੇ kejariwal ਭਾਵੇਂ ਜੇਲ੍ਹ ਵਿੱਚ ਹੈਗੇ ਨੇ, ਉਹ ਵਾਕਈ ਹਜੇ ਤੱਕ modi ਉਹਨਾਂ ਨੂੰ ਡਰ ਲੱਗਦਾ ਹੋਏ ਜਾਂ ਨਹੀਂ ਲੱਗਦਾ ਹੋਏ, ਲੇਕਿਨ ਇਸ ਡੀਪੀ ਚੇਂਜ ਹੋਣ ਕਰਕੇ ਜੇ ਇਹ ਕੈਂਪੇਨ ਸਕਸੈਸਫੁਲ ਹੋ ਗਿਆ ਨਾ, ਅੱਜ ਮੇਰੀ ਗਰਾਊਂਡ ਜ਼ੀਰੋ ਜਿਹੜਾ ਦਿੱਲੀ ਦਿੱਲੀ ਦੀ ਸੱਤ ਸੀਟਾਂ ਦੇ ਉੱਤੇ ਜਿਹੜਾ ਕਵਰ ਕਰਦੇ ਨੇ ਕੁਝ ਜਰਨਲਿਸਟ, ਉਹਨਾਂ ਦੇ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉੱਥੋਂ ਇਹ ਅਸੈਸਮੈਂਟ ਨਿਕਲੀ ਕਿ ਜਿਹੜੀ ਸੱਤ ਸੀਟਾਂ ਜਿੱਤਣ ਦੀ bjp ਦੋ ਵਾਰ ਲਗਾਤਾਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਪਣੀ ਪਰਫਾਰਮੈਂਸ ਨੂੰ ਰਿਪੀਟ ਕਰਦੀ ਆਈ ਹੈ, ਐਤਕੀ ਸੱਤ ਜ਼ੀਰੋ ਭਾਜਪਾ ਵਾਸਤੇ ਬਹੁਤ ਔਖਾ ਹੋਏਗਾ। ਹੋ ਸਕਦਾ ਹੈ ਦੋ ਸੱਤ ਦੋ ਪੰਜ ਹੋ ਜਾਏ ਜਾਂ ਫਿਰ ਦੋ ਤਿੰਨ ਚਾਰ ਹੋ ਜਾਏ, ਲੇਕਿਨ ਇਹ ਜ਼ਰੂਰ ਹੈ ਕਿ ਅਗਰ ਇਹ ਨੈਰੇਟਿਵ, ਜਿਹੜਾ ਨੈਰੇਟਿਵ india ਗਠਬੰਧਨ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜੇ ਦੇਸ਼ ਵਿਆਪੀ ਹੋ ਗਿਆ ਤੇ ਫਿਰ ਆਉਣ ਵਾਲੇ ਟਾਈਮ ਵਿੱਚ modi ਸਾਹਿਬ ਨੂੰ ਭਾਵੇਂ ਹਜੇ ਡਰ ਲੱਗਦਾ ਨਾ ਹੋਏ, ਲੇਕਿਨ ਬਾਅਦ ਚੋਂ ਇਹ ਡਰ ਜ਼ਰੂਰ ਨਜ਼ਰ ਆਏਗਾ। ਕੁਝ bjp ਦੇ ਲੀਡਰਾਂ ਨਾਲ ਵੀ ਗੱਲ ਹੋਈ, ਉਹਨਾਂ ਦੇ ਵੀ ਉਹਨਾਂ ਦਾ ਵੀ ਕਹਿਣਾ ਸੀਗਾ ਕਿ ਇਸ ਮੌਕੇ ਤੇ kejariwal ਉਹਨਾਂ ਨੂੰ ਅਰੈਸਟ ਕਰਨਾ ਕਿਤੇ ਭਾਜਪਾ ਨੂੰ ਮਹਿੰਗਾ ਨਾ ਪੈ ਜਾਏ। ਹੁਣ ਤੇ ਵਾਪਸੀ ਵੀ ਔਖੀ ਹੈ, ਕਿਉਂਕਿ kejariwal ਸਾਹਿਬ ਨੂੰ ਇੱਕ ਵਾਰ ਅੰਦਰ ਕਰਕੇ ਜੇ ਛੱਡਿਆ ਜਾਂਦਾ ਜਾਂ ਕੋਰਟਾਂ ਦੀ ਇੰਸਟਰਕਸ਼ਨ ਦੇ ਵਿੱਚ ਉਹ ਛੱਡ ਕੇ ਬਾਹਰ ਵੀ ਆਉਂਦੇ ਨੇ, ਫਿਰ ਤੇ ਹੋਰ ਵੀ ਜ਼ਿਆਦਾ ਉਹ ਹੁੰਕਾਰਾ ਮਾਰਨਗੇ। ਯਾਨੀ ਇੱਕ ਕਸੂਤੀ ਦੀ ਸਥਿਤੀ ਦੇ ਵਿੱਚ ਭਾਜਪਾ ਫਸ ਗਈ ਹੈ। ਹੁਣ ਇਸ ਨੈਰੇਟਿਵ ਤੋਂ ਪਾਰ ਆਣਾ ਔਰ ਇਸ ਨੈਰੇਟਿਵ ਨੂੰ ਆਪਣੇ ਫੇਵਰ ਦੇ ਵਿੱਚ ਕ੍ਰੀਏਟ ਕਰਨਾ, ਉਹ ਭਾਜਪਾ ਵਾਸਤੇ ਇੱਕ ਵੱਡਾ ਟਾਸਕ ਬਣ ਕੇ ਉੱਭਰ ਰਹੀ।
ਬਿਲਕੁਲ ਠੀਕ ਹੈ ਜੀ। ਔਰ ਰਾਮਲੀਲਾ ਮੈਦਾਨ ਦਾ ਮੰਚ ਉਹ ਮੰਚ ਹੈ, ਅਗਰ ਇਕੱਤੀ ਮਾਰਚ ਨੂੰ ਭਰਵੀਂ ਰੈਲੀ ਕਰਤੀ india ਗੱਠਜੋੜ ਨੇ ਤੇ ਪੂਰਾ ਪੂਰੇ ਮੁਲਕ ਦੇ ਵਿੱਚ ਉਹਦਾ ਸੁਨੇਹਾ ਜਾਏਗਾ, ਸਿਰਫ ਦਿੱਲੀ ਨਹੀਂ ਪੂਰੇ ਮੁਲਕ 'ਚ ਉਹਦਾ ਅਸਰ ਪਏਗਾ। ਹਾਂ ਦੇਖੋ, ਕਿਉਂਕਿ ਅੱਜ ਕੱਲ ਜਿਹੜੀ ਸਿਆਸਤ ਹੈ ਉਹ ਬਿਲਕੁਲ ਕੰਪੀਟੀਸ਼ਨ ਵਾਲੀ ਹੈ। ਮੈਨੂੰ ਲੱਗਦਾ ਹੈ ਅੱਜ ਕੱਲ ਦੇ ਵਿੱਚ ਸੁਨੇਹਾ bjp ਵੱਲੋਂ ਵੀ ਮਿਲ ਜਾਣਾ ਹੈ ਕਿ bjp ਵੀ ਉਸ ਦਿਨ ਕੋਈ ਦੇਸ਼ ਪੱਧਰ ਦੀ ਰੈਲੀ ਰੱਖ ਸਕਦੀ ਹੈ ਐਨਡੀਏ ਦੀ। ਸੋ ਪਹਿਲਾਂ ਵੀ ਇਸ ਤਰ੍ਹਾਂ ਕਈ ਵਾਰੀ ਹੋਇਆ, ਅਗਰ ਮੁੰਬਈ ਦੇ ਵਿੱਚ india ਅਲਾਇੰਸ ਦੀ meeting ਸੀ ਤੇ ਐਨਡੀਏ ਦੀ ਮੀਟਿੰਗਾਂ ਵੀ ਉਹਨਾਂ ਦਿਨਾਂ 'ਚ ਹੋਣ ਲੱਗ ਗਈਆਂ ਸੀ। ਸੋ ਹੁਣ ਵੇਖਣਾ ਇਹ ਹੈ ਕਿ ਐਨਡੀਏ ਵੀ ਕੀ ਇਕੱਤੀ ਮਾਰਚ ਨੂੰ ਕੋਈ ਵੱਡੀ ਰੈਲੀ ਦਾ ਪ੍ਰਬੰਧ ਕਰਦਾ ਹੈ ਤਾਂ ਕਿ ਮੀਡੀਆ ਦੇ ਵਿੱਚ ਜਿਹੜੀ ਕਵਰੇਜ ਹੈ ਉਹ ਬਰਾਬਰ ਦੀ ਆਵੇ। ਸੋ ਇਸ ਤਰੀਕੇ ਦੀ ਜਿਹੜੀ ਸਿਆਸਤ ਹੈ ਉਹ ਸਾਨੂੰ ਅਕਸਰ ਹਮੇਸ਼ਾ ਨਜ਼ਰ ਆਉਂਦੀ ਹੈ। ਇੱਕ ਸਵਾਲ ਹੋਰ ਵੱਡੀ ਅਹਿਮੀਅਤ ਵਾਲਾ ਹੈ, ਤੁਸੀਂ ਬਿਲਕੁਲ ਤੁਸੀਂ ਮੇਰੇ ਸਵਾਲ ਦੇ ਨਾਲ ਹੀ ਆਪਣਾ ਸਵਾਲ ਵੀ ਜੋੜ ਲਿਓ। ਭਾਸਕਰ ਸਾਹਿਬ, ਮੈਨੂੰ ਇਸ ਮੌਕੇ ਅਜਿਹਾ ਕੋਈ ਦੇਖਣ ਨੂੰ ਨਹੀਂ ਲੱਗਦਾ ਕਿ aam aadmi ਪਾਰਟੀ ਦੇ ਕੁਝ ਵਿਧਾਇਕ ਤਿੜਕਦੇ ਹੋਣ, ਔਰ delhi ਦੇ ਵਿੱਚ ਵੀ ਅਜਿਹਾ ਨਹੀਂ ਹੋ ਰਿਹਾ ਕਿ ਕੁਝ ਵਿਧਾਇਕ aam aadmi ਪਾਰਟੀ ਦੇ ਤਿੜਕਦੇ ਹੋਣ, punjab 'ਚ ਵੀ ਨਹੀਂ ਹੋ ਰਿਹਾ। ਇਹਦਾ ਮਤਲਬ ਹੈ ਇਹਦੇ ਨਾਲ ਵੀ aam aadmi ਪਾਰਟੀ ਦੇ ਵਿਧਾਇਕਾਂ ਦਾ, ਐਮਪੀਆਂ ਦਾ, ਪਾਰਟੀ ਦਾ ਹੌਸਲਾ ਤਕੜਾ ਹੁੰਦਾ।
ਦੇਖੋ, ਜਿੱਥੇ ਤੱਕ ਗੱਲ ਤਿਲਕਣ ਦੀ ਕੀਤੀ ਹੈ, ਤੇ ਇਹ ਮੈਨੂੰ ਲੱਗਦਾ ਹੈ ਕਿ ਰਾਜਨੀਤੀ ਦੇ ਵਿੱਚ ਇਹ ਗੱਲ ਕਹਿਣੀ ਕਿ ਨਹੀਂ ਤਿਲਕਣ ਵਾਲੇ ਨਹੀਂ ਲੱਗਦੇ, ਇਹ ਬੜਾ ਔਖਾ ਹੈ, ਕਿਉਂਕਿ ਤਿਲਕਵੀਂ ਪਿੱਚ ਕਦੀ ਵੀ ਬਣ ਜਾਂਦੀ ਹੈ। ਜਿਹੜੇ ਬੰਦਿਆਂ ਦੇ ਆਪਾਂ ਤਿਲਕਣ ਤਿਲਕਣ ਦੀ ਕਦੀ ਕੋਈ ਆਸ ਜਾਂ ਇੱਕ ਤਰੀਕੇ ਨਾਲ ਮੰਨ ਹੀ ਨਹੀਂ ਸਕਦੇ, ਤੁਸੀਂ ਐਦਾਂ ਦੇ ਵੀ ਕੇਸ ਦੇਖੋਗੇ। ਹੁਣ ਤੁਸੀਂ ਗੱਲ ਕੀਤੀ ਸੀ ਕਿ ਵੀ ਐਨਡੀਏ ਜਾਂ modi ਸਾਹਿਬ ਵੀ ਜਾਂ ਉਸ ਟਾਈਮ ਜਦ ਇਕੱਤੀ ਮਾਰਚ ਨੂੰ ਇਹ ਰੈਲੀ ਹੋ ਰਹੀ ਹੋਏਗੀ ਰਾਮਲੀਲਾ ਮੈਦਾਨ, ਇਹਦੇ ਪੈਰਲਲ ਕੋਈ ਹੋਰ ਰੈਲੀ ਤੇ ਨਹੀਂ ਰੱਖ ਲੈਣਗੇ। ਦੇਖੋ dalla ਸਾਹਿਬ, ਕਈ ਵਾਰ ਇਹ ਹੁੰਦਾ ਹੈ, ਤੁਸੀਂ ਆਮ ਬੰਦੇ ਦੀ ਸੋਚ ਨੂੰ ਅਗਰ ਧਿਆਨ ਵਿੱਚ ਰੱਖੋ, ਜੇ ਕਿਸੇ ਕਾਰ ਵਾਲੇ ਦੀ ਕਿਸੇ ਸਾਈਕਲ ਵਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ, ਰਿਕਸ਼ੇ ਵਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ, ਜੇ ਕਾਰ ਵਾਲਾ ਉੱਠ ਕੇ ਰਿਕਸ਼ੇ ਵਾਲੇ ਨੂੰ ਥੱਪੜ ਮਾਰ ਦਿੰਦਾ, ਜਨਤਾ, ਪੰਜਾਬੀਆਂ ਦਾ ਤਾਂ ਖੈਰ ਸੁਭਾਅ ਹੀ ਹੈਗਾ, ਜਨਤਾ ਹਮੇਸ਼ਾ ਸਾਈਕਲ ਵਾਲੇ ਰਿਕਸ਼ੇ ਵਾਲੇ ਨਾਲ ਖੜੀ ਹੋ ਜਾਂਦੀ ਹੈ। ਔਰ ਅਗਰ ਤੁਸੀਂ ਉਹਨੂੰ ਥੱਪੜ ਮਾਰਿਆ, ਫਿਰ ਕਾਰ ਵਾਲੇ ਭਾਵੇਂ ਜਿੰਨਾ ਮਰਜ਼ੀ ਵੱਡਾ ਹੋਏ, ਉਹਨੂੰ ਆਪਣੀ ਜਾਨ ਬਚਾਉਣੀ ਔਖੀ ਹੋ ਜਾਂਦੀ ਹੈ। ਐਦਾਂ ਦੀ ਹੀ ਪੋਲੀਟੀਕਲ ਸਿਚੁਏਸ਼ਨ ਵੀ ਹੁਣ ਬਣ ਕੇ ਆ ਰਹੀ ਹੈ। ਭਾਵੇਂ modi ਸਾਹਿਬ ਕੋਈ ਵੱਡੀ ਰੈਲੀ ਕਰ ਵੀ ਲੈਣ, ਪਰ ਉਹ ਗੱਲ ਕਾਰ ਵਾਲੀ ਤੇ ਰਿਕਸ਼ੇ ਵਾਲੀ, ਹੁਣ ਇਸ ਕੇਸ ਦੇ ਵਿੱਚ ਰਿਕਸ਼ੇ ਵਾਲੇ ਲੱਗਦੇ ਨੇ kejariwal ਸਾਹਿਬ, ਔਰ modi ਸਾਹਿਬ ਕਾਰ ਵਾਲੇ ਤੇ ਹੈ ਹੀ ਹੈਗੇ ਨੇ, ਉਹ ਤੇ ਖੈਰ ਬਹੁਤ ਵੱਡੇ ਵਿਅਕਤੀ ਹੈਗੇ ਨੇ। ਤੇ ਵੱਡੇ ਤੇ ਛੋਟੇ ਦੀ ਲੜਾਈ ਦੇ ਵਿੱਚ ਲੋਕਾਂ ਦਾ ਸਾਥ ਛੋਟੇ ਨਾਲ, ਇਹ ਇੱਕ ਸੁਭਾਅ ਦੀ ਗੱਲ ਹੈਗੀ ਹੈ, ਸੁਭਾਵਿਕ ਜਿਹੀ ਗੱਲ ਹੈਗੀ ਹੈ। ਹੁਣ ਐਦਾਂ ਦੀ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਐਨਡੀਏ ਉਸ ਦਿਨ ਕੋਈ ਹੋਰ ਰੈਲੀ ਕਰਕੇ ਇੰਨਾ ਕੁ ਵੱਡਾ ਪੰਗਾ ਲਏਗੀ। ਔਰ ਜਿੱਥੇ ਤੱਕ punjab ਦੀ ਗੱਲ ਹੈਗੀ ਹੈ, punjab ਦੇ ਵਿੱਚ ਇਹ ਨੈਰੇਟਿਵ ਸੈੱਟ ਕਰਨ ਦੀ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਅੱਗੇ ਚੱਲ ਕੇ ਕਿੰਨਾ ਕੁ ਫਾਇਦਾ ਕਿੰਨਾ ਕੁ ਨੁਕਸਾਨ, ਅਲਟੀਮੇਟਲੀ ਤੇ ਇਹ ਚਾਰ ਜੂਨ ਨੂੰ ਹੀ ਪਤਾ ਲੱਗਣਾ ਹੈ ਵੀ ਕੌਣ ਕਿੱਥੋਂ ਡਰਦਾ ਹੈ। ਜੇ ਨਹੀਂ ਡਰਦਾ ਤੇ ਫਿਰ ਕਿਹਨੂੰ ਕੁ ਹੋਰ ਡਰਾਇਆ ਜਾ ਸਕਦਾ ਹੈ। ਔਰ ਰਾਜਨੀਤੀ ਤੇ ਸ਼ੁਰੂ ਹੋਏਗੀ ਚਾਰ ਜੂਨ ਤੋਂ ਬਾਅਦ, ਉਸ ਤੋਂ ਪਹਿਲੇ ਤੇ ਬਚਾਵ ਔਰ ਕਿਸੇ ਤਰੀਕੇ ਨਾਲ ਅਟੈਕ, ਇਸ ਤਰੀਕੇ ਦੀ ਕੈਂਪੇਨ ਚੱਲੇਗੀ। ਔਰ ਉਸ ਕੈਂਪੇਨ ਦੇ ਵਿੱਚ ਕਿਹਨੂੰ ਕਿੰਨਾ ਫਾਇਦਾ, ਇਹ ਤੇ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਹਿ ਚੁੱਕੇ ਹਾਂ, ਚਾਰ ਜੂਨ ਨੂੰ ਹੀ ਪਤਾ ਲੱਗੇਗਾ।
ਬਿਲਕੁਲ ਠੀਕ ਹੈ। ਹੁਣ ਮੈਂ ਗੱਲ congress ਦੇ ਟਿਕਟਾਂ ਦੇ ਦਾਅਵੇਦਾਰਾਂ ਦੀਆਂ ਕਰ ਲਾਂ। ਸੁਖਪਾਲ ਖਹਿਰਾ ਦਾ ਨਾਮ ਬੜਾ ਉੱਭਰ ਰਿਹਾ ਹੈ ਸੰਗਰੂਰ ਦੇ ਲਈ, ਔਰ ਪਟਿਆਲਾ ਦੇ ਲਈ ਡਾਕਟਰ ਧਰਮਵੀਰ ਗਾਂਧੀ ਦਾ ਨਾਮ ਵੀ ਉੱਭਰ ਰਿਹਾ। ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਤੇ punjab ਚੋਂ ਲੰਘੇ, ਉਹਨਾਂ ਦਿਨਾਂ ਦੇ ਵਿੱਚ navjot ਸਿੰਘ sidhu ਪਟਿਆਲਾ ਜੇਲ੍ਹ 'ਚ ਸੀ। ਧਰਮਵੀਰ ਗਾਂਧੀ ਵੀ ਕਈ ਵਾਰ navjot ਸਿੰਘ sidhu ਉਹਨਾਂ ਨੂੰ ਜੇਲ੍ਹ 'ਚ ਮਿਲ ਕੇ ਆਏ, ਔਰ ਇੱਕ ਦਿਨ ਧਰਮਵੀਰ ਗਾਂਧੀ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੇ ਦੌਰਾਨ ਉਹਨਾਂ ਦੇ ਨਾਲ ਕੁਝ ਸਮੇਂ ਲਈ ਚੱਲਦੇ ਵੀ ਨਜ਼ਰ ਆਏ।
ਔਰ ਮੈਨੂੰ ਇਹ ਵੀ ਬੜੀ ਚੰਗੀ ਤਰ੍ਹਾਂ ਯਾਦ ਹੈ ਕਿ navjot Singh sidhu ਜਦੋਂ ਜੇਲ੍ਹ ਵਿੱਚ ਨਹੀਂ ਗਏ ਸੀ, ਡਾਕਟਰ ਧਰਮਵੀਰ ਗਾਂਧੀ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ navjot Singh sidhu ਦੇ ਲਈ ਪ੍ਰਚਾਰ ਕਰਨ ਅੰਮ੍ਰਿਤਸਰ ਸਾਹਿਬ ਗਏ ਸੀ ਔਰ ਉਦੋਂ ਤੋਂ ਹੀ ਡਾਕਟਰ navjot ਡਾਕਟਰ navjot sidhu ਵੀ ਚਾਹੁੰਦੇ ਸੀ ਕਿ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਦੇ ਵਿੱਚ congress ਪਾਰਟੀ ਨੂੰ ਤਕੜਾ ਕਰਨ। ਹੁਣ ਡਾਕਟਰ ਧਰਮਵੀਰ ਗਾਂਧੀ ਦਾ ਨਾਮ ਚੱਲ ਰਿਹਾ ਹੈ ਉਮੀਦਵਾਰ ਦੇ ਤੌਰ ਤੇ। ਪਿਛਲੀ ਵਾਰੀ ਡਾਕਟਰ ਧਰਮਵੀਰ ਗਾਂਧੀ ਹਾਰੇ ਸੀ, ਬੜੇ ਸੱਜਣ ਮਨੁੱਖ ਨੇ, ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਦੇ ਨੇ। ਪਿਛਲੀ ਵਾਰੀ ਜਦੋਂ ਚੋਣਾਂ ਸੀ, ਜਦੋਂ ਹਾਰੇ ਸੀ, ਉਦੋਂ ਪਤਾ ਲੱਗਿਆ ਕਿ ਉਹਨਾਂ ਤੇ ਕਰਜ਼ਾ ਵੀ ਚੜ੍ਹ ਗਿਆ ਸੀ। ਇਮਾਨਦਾਰ ਵਿਅਕਤੀ ਅਗਰ ਚੋਣਾਂ ਲੜੇ ਤੇ ਕਰਜ਼ਾ ਚੜ੍ਹਨਾ ਕੋਈ ਨਵੀਂ ਗੱਲ ਨਹੀਂ। ਹੁਣ ਇਸ ਵਾਰ ਉਹਨਾਂ ਦਾ ਨਾਮ ਫੇਰ ਉੱਭਰ ਕੇ ਆ ਰਿਹਾ। ਤੁਸੀਂ ਡਾਕਟਰ ਧਰਮਵੀਰ ਗਾਂਧੀ ਦੀ ਦਾਅਵੇਦਾਰੀ ਔਰ ਸੁਖਪਾਲ ਖਹਿਰੇ ਦੀ ਦਾਅਵੇਦਾਰੀ ਨੂੰ ਕਿਵੇਂ ਵੇਖਦੇ ਹੋ, ਸੰਗਰੂਰ ਤੋਂ ਔਰ ਪਟਿਆਲੇ ਤੋਂ?
ਦੇਖੋ, ਜਿੱਥੇ ਤੱਕ ਗੱਲ ਪਟਿਆਲੇ ਦੀ ਹੈਗੀ ਹੈ, ਪਟਿਆਲੇ ਦੇ ਵਿੱਚ ਅਗਰ ਤੁਸੀਂ congress ਦੇ ਲੀਡਰ ਦੀ ਗੱਲ ਕਰੀਏ, ਜਿਹੜਾ congress ਨੂੰ ਛੱਡ ਕੇ ਜਾਂ congress ਤੋਂ ਕੱਢੇ ਗਏ captain amrinder Singh ਦੀ ਧਰਮ ਪਤਨੀ ਪ੍ਰਨੀਤ kaur ਉਹਨਾਂ ਦੇ ਸਾਹਮਣੇ ਖੜੇ ਹੋ ਸਕੇ। ਫਿਲਹਾਲ congress ਦੇ ਵਿੱਚ ਇੱਕੋ ਹੀ ਨਾਮ ਬਾਰ-ਬਾਰ ਅੱਗੇ ਆਉਂਦਾ, ਉਹ ਹੈਗਾ navjot sidhu ਉਹਨਾਂ ਦਾ। ਔਰ ਜਿਸ ਤਰ੍ਹਾਂ ਤੁਸੀਂ ਵੀ ਦੱਸ ਚੁੱਕੇ ਹੋ ਔਰ navjot Singh sidhu ਆਪ ਵੀ ਆਪਣੇ ਆਪ ਕਹਿ ਚੁੱਕੇ ਨੇ ਕਿ ਉਹ ਇਲੈਕਸ਼ਨ ਲੜਨ ਦੇ ਵਿੱਚ ਬਿਲਕੁਲ ਇੰਟਰਸਟਿਡ ਨਹੀਂ ਹੈ। ਹੁਣ ਦੂਜੇ ਲੀਡਰ ਖਾਸ ਕਰਕੇ ਪਟਿਆਲੇ ਦੇ ਵਿੱਚੋਂ ਹੀ ਤੁਸੀਂ ਦੇਖਣਾ ਹੋਏ ਤੇ ਕੋਈ ਵੀ ਨਜ਼ਰ ਨਹੀਂ ਆਉਂਦਾ ਜਿਹੜਾ ਉਸ ਕਨਸਟੀਚੁਐਂਸੀ ਦੇ ਵਿੱਚ congress ਦਾ ਝੰਡਾ ਉੱਚਾ ਹੀ ਨਹੀਂ ਬਲਕਿ ਜਿੱਤ ਕੇ ਉੱਥੇ ਦਿਖਾ ਸਕੇ ਕਿ ਅਸੀਂ ਜਿੱਤ ਗਏ। ਹੁਣ ਇਹਦੇ ਵਿੱਚ ਇੱਕ ਇਲੈਕਸ਼ਨ ਦੇ ਟਾਈਮ ਵਿੱਚ ਕੈਂਡੀਡੇਟ ਦੀ ਤਲਾਸ਼ ਜਾਰੀ ਹੁੰਦੀ ਹੈ ਔਰ ਉਹਦੇ ਵਿੱਚ ਡਾਕਟਰ ਧਰਮਵੀਰ ਉਹਨਾਂ ਦਾ ਨਾਂ ਵਾਕਈ ਅੱਗੇ ਆਉਂਦਾ, ਕਾਰਨ ਬੜੇ ਇੱਕ ਇਮਾਨਦਾਰ ਵਿਅਕਤੀ ਨੇ ਔਰ ਉੱਥੇ ਦੇ ਐਮਪੀ ਰਹਿ ਚੁੱਕੇ ਵੀ ਨੇ। ਪ੍ਰਨੀਤ kaur ਉਹਨਾਂ ਨੂੰ ਉਹਨਾਂ ਨੇ aam aadmi ਪਾਰਟੀ ਦੀ ਟਿਕਟ ਵਿੱਚ ਦੋ ਹਜ਼ਾਰ ਚੌਦਾਂ, ਜਦ ਨਾ ਕੋਈ ਟੀਮ ਸੀ ਨਾ ਕੋਈ ਸੰਗਠਨ ਸੀ aam aadmi ਪਾਰਟੀ ਦਾ, ਤਦ ਉਹ ਜਿੱਤੇ ਸੀਗੇ। ਪਰ aam aadmi ਪਾਰਟੀ ਦੇ ਵਿੱਚ ਧਰਮਵੀਰ ਗਾਂਧੀ ਉਹਨਾਂ ਬਹੁਤੀ ਦੇਰ ਖੁਸ਼ ਨਹੀਂ ਰਹਿ ਪਾਏ ਸੀ। ਉਹਨਾਂ ਨੇ ਆਪਣੀ ਹੀ ਪਾਰਟੀ ਦੀ ਲੀਡਰਸ਼ਿਪ ਦਾ ਵਿਰੋਧ ਕੀਤਾ ਸੀਗਾ। ਕੋਈ ਵੀ ਪੋਲੀਟੀਕਲ ਪਾਰਟੀ ਜਦ ਵੀ ਆਪਣਾ ਕੋਈ ਕੈਂਡੀਡੇਟ ਦੇਖਦੀ ਹੈ ਨਾ, ਭਾਵੇਂ ਉਹ ਦੂਜੀ ਪਾਰਟੀ ਦੇ ਵਿੱਚ ਉਹ ਬੰਦਾ ਵਿਰੋਧ ਕਰਦਾ ਹੋਏ ਆਪਣੇ ਲੀਡਰਾਂ ਦਾ, ਉਸ ਬੰਦੇ ਨੂੰ ਕਦੀ ਲਾਈਕ ਨਹੀਂ ਕਰਦੀ। ਇਹੀ ਬਿਊਰੋਕ੍ਰੇਸੀ ਦਾ ਵੀ ਹਾਲ ਹੈ। ਬਿਊਰੋਕ੍ਰੇਸੀ ਦੇ ਵਿੱਚ ਇਮਾਨਦਾਰੀ ਦਾ ਝੰਡਾ ਚੱਕ ਕੇ ਜੇ ਕਿਸੇ ਵਿਰੋਧੀ ਪਾਰਟੀ ਨੂੰ ਐਕਸਪੋਜ਼ ਕਰਦਾ, ਜਿੱਦਾਂ ਅਸ਼ੋਕ ਖੇਮਕਾ ਸੀਗੇ ਹਰਿਆਣਾ ਦੇ, ਉਹਨਾਂ ਨੇ ਰਾਬਰਟ ਵਡੇਰਾ ਦੀ ਵਾਡਰਾ ਦੀ ਜਿਹੜੀ ਡੀਲ ਸੀਗੀ ਉਹਨੂੰ ਐਕਸਪੋਜ਼ ਕੀਤਾ ਸੀ ਔਰ ਉਸ ਤੋਂ ਬਾਅਦ ਭਾਜਪਾ ਜਿਹੜੀ ਪਹਿਲੇ ਅਸ਼ੋਕ ਖੇਮਕਾ ਉਹਨਾਂ ਦੀ ਵਾਹਵਾਹੀ ਕਰਦੀ ਸੀਗੀ, ਬਾਅਦ ਚੋਂ ਜਦ ਭਾਜਪਾ ਦੀ ਸਰਕਾਰ ਦਸ ਸਾਲਾਂ ਤੋਂ ਹੈ, ਅਸ਼ੋਕ ਖੇਮਕਾ ਉਹਨਾਂ ਨੂੰ ਖੁੱਡੇ ਲਾਈਨ ਹੀ ਲਾਇਆ ਹੋਇਆ ਉਹਨਾਂ ਨੇ ਔਰ ਇੱਥੇ ਤੱਕ ਕਿ ਉਹਨਾਂ ਦੇ ਖਿਲਾਫ ਕੇਸ ਤੱਕ ਕਰਤਾ ਸੀਗਾ। ਫਿਰ ਧਰਮਵੀਰ ਗਾਂਧੀ ਉਹਨਾਂ ਤੇ ਆਪਣੀ ਪਾਰਟੀ ਦੇ ਵਿੱਚ ਹੀ ਆਪਣੀ ਜਿਸ ਪਾਰਟੀ ਦੇ ਉਹ ਐਮਪੀ ਸੀਗੇ ਉਹਦਾ ਵਿਰੋਧ ਕਰ ਚੁੱਕੇ ਹੈ। ਔਰ ਇਸ ਤਰ੍ਹਾਂ ਦਾ ਰਿਸਕ ਨਾਰਮਲੀ ਪੋਲਿਟਿਕਸ ਦੇ ਵਿੱਚ ਕੋਈ ਦੂਜੀ ਪੋਲੀਟੀਕਲ ਪਾਰਟੀ ਨਹੀਂ ਲੈਂਦੀ, ਪਰ ਚਲੋ ਇਹ ਇੱਕ ਐਕਸੈਪਸ਼ਨ ਹੋਏਗੀ ਜੇ ਕੁਝ ਨਾ ਹੋਇਆ ਉਹਨਾਂ ਦੇ ਕੋਲ ਕੋਈ ਹੋਰ ਸੁਟੇਬਲ ਕੈਂਡੀਡੇਟ ਨਾ ਹੋਇਆ ਤੇ ਫਿਰ ਧਰਮਵੀਰ ਗਾਂਧੀ ਉਹਨਾਂ ਦੇ ਉੱਤੇ ਉਹਨਾਂ ਨੂੰ ਟਿਕਟ ਦੇਣਾ ਜੇ ਮਜਬੂਰੀ ਹੋਈ ਤਾਂ ਦੇਣਗੇ, ਵਰਨਾ ਇਸ ਤਰੀਕੇ ਦੇ ਰੈਬਲ ਲੀਡਰ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਜਾਂ ਉਸ ਲੀਡਰਸ਼ਿਪ ਨੂੰ ਐਦਾਂ ਦੇ ਲੀਡਰਾਂ ਤੋਂ ਡਰ ਹੀ ਲੱਗਦਾ ਹੁੰਦਾ।
ਸੱਚ ਤੋਂ ਡਰ ਲੱਗਦਾ ਹੈ। ਡਾਕਟਰ ਧਰਮਵੀਰ ਗਾਂਧੀ ਵਰਗੇ ਸੱਚ ਨੂੰ ਸੱਚ ਕਹਿਣ ਵਾਲੇ ਲੀਡਰ ਨੇ ਕਈ ਵਾਰੀ ਪਾਰਟੀਆਂ ਨੇ ਜਿਹੜੀਆਂ ਉਹ ਕੰਪਰੋਮਾਈਜ਼ ਕਰ ਜਾਂਦੀਆਂ ਨੇ, ਪੋਲੀਟੀਕਲ ਕੰਪਰੋਮਾਈਜ਼। ਡਾਕਟਰ ਧਰਮਵੀਰ ਗਾਂਧੀ ਬਾਰੇ ਇਹ ਆਮ ਮੰਨਿਆ ਜਾਂਦਾ ਕਿ ਉਹ ਸਿਆਸੀ ਸਮਝੌਤਾ ਨਹੀਂ ਕਰਦੇ। ਸੋ ਇਹ ਵੀ ਗੱਲ ਬੜੀ ਦਿਲਚਸਪੀ ਵਾਲੀ ਹੈ। ਸੁਖਪਾਲ ਖਹਿਰਾ ਦੀ ਸਥਿਤੀ ਕਿਵੇਂ ਵੇਖਦੇ ਹੋ?
ਦੇਖੋ, ਸੁਖਪਾਲ ਖਹਿਰਾ
ਸੰਗਰੂਰ ਸੁਖਪਾਲ ਖਹਿਰਾ ਜਾ ਸਕਦੇ ਨੇ? congress ਅਗਰ ਭੇਜਦੀ ਹੈ ਤੇ ਸੁਖਪਾਲ ਖਹਿਰਾ ਨੂੰ ਤੁਹਾਡੇ ਨਜ਼ਰੀਏ ਨਾਲ ਜਾਣਾ ਚਾਹੀਦਾ ਹੈ? ਚੈਲੰਜ ਦੇਣਗੇ ਉੱਥੇ ਆਪ ਨੂੰ ਔਰ ਅਕਾਲੀ ਦਲ ਨੂੰ?
ਸੁਖ ਸੁਖਪਾਲ ਖਹਿਰਾ ਇੱਕੋ ਇੱਕ ਲੀਡਰ congress ਦੇ ਵਿੱਚ ਹੈਗੇ ਨੇ ਜਿਨ੍ਹਾਂ ਦੀ ਇਮੇਜ ਇੱਕ ਜੁਝਾਰੂ ਤੇ ਇੱਕ ਲੜਾਕੂ ਲੀਡਰ ਦੇ ਬਾਰੇ ਨਾਮ ਨਾਲ ਜਾਣੀ ਜਾਂਦੀ ਹੈ, ਔਰ ਇਹੀ ਵਜ੍ਹਾ ਹੈ ਕਿ ਸਭ ਤੋਂ ਜ਼ਿਆਦਾ ਇੱਕ ਤਰੀਕੇ ਨਾਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਵੀ ਕਾਨੂੰਨੀ ਗੈਰ ਕਾਨੂੰਨੀ ਤਰੀਕੇ ਨਾਲ ਇਸ ਸਰਕਾਰ ਨੇ ਸੁਖਪਾਲ ਖਹਿਰਾ ਦੇ ਨਾਲ ਹੀ ਕੀਤੀ। ਯਾਦ ਕਰੋ, ਸੁਖਪਾਲ ਸਿੰਘ ਖਹਿਰਾ ਉਹਨਾਂ ਉਸ ਡਰੱਗ ਦੇ ਕੇਸ ਦੇ ਵਿੱਚ ਜਦ ਅੰਦਰ ਹੋ ਜਾਂਦੇ ਨੇ, ਉਹ ਵੀ ਦੋ ਹਜ਼ਾਰ ਪੰਦਰਾਂ ਦੇ ਕੇਸ ਦੇ ਵਿੱਚ ਇੱਕ ਵਾਰ ਸਵੇਰੇ ਸਵੇਰੇ ਛੇ ਵਜੇ ਪੁਲਿਸ ਦੀ ਟੀਮ ਉਹਨਾਂ ਦੇ ਘਰ ਜਾਂਦੀ ਹੈ ਔਰ ਪਾਣੀ ਤੱਕ ਨਹੀਂ ਪੀਣ ਦਿੰਦੀ, ਉਹਨਾਂ ਨੂੰ ਅਰੈਸਟ ਕਰਕੇ ਲੈ ਜਾਂਦੀ ਹੈ। ਔਰ ਜਦ ਉਸ ਕੇਸ ਦੇ ਵਿੱਚ ਉਹਨਾਂ ਦੀ ਬੇਲ ਹੁੰਦੀ ਹੈ, ਬੇਲ ਹੁੰਦੇ ਹੀ ਔਰ ਇੱਕ ਹੋਰ ਪਰਚਾ ਪਾ ਦਿੱਤਾ ਜਾਂਦਾ ਔਰ ਬਾਅਦ ਚੋਂ ਹਾਈ ਕੋਰਟ ਦੇ ਵਿੱਚੋਂ ਉਹਨਾਂ ਦੀ ਬੇਲ ਹੁੰਦੀ ਹੈ। ਸੁਖਪਾਲ ਖਹਿਰਾ ਉਹਨਾਂ ਕਿਸੇ ਵੀ ਕਨਸਟੀਚੁਐਂਸੀ ਦੇ ਵਿੱਚ, ਨਾ ਕੇਵਲ ਸੰਗਰੂਰ, ਨਾ ਕੇਵਲ ਪਟਿਆਲਾ, ਇੱਕ ਚੰਗੇ ਕੈਂਡੀਡੇਟ ਵਜੋਂ ਉੱਭਰ ਸਕਦੇ ਨੇ, ਬਸ਼ਰਤੇ ਦਿੱਲੀ ਵਾਲਿਆਂ ਦੀ ਜਾਂ ਵੱਡੇ ਲੀਡਰਾਂ ਦੀ ਜਾਂ ਹਾਈ ਕਮਾਨ ਦੀ ਪਾਲਿਸੀ aam aadmi ਪਾਰਟੀ ਦੇ ਨਾਲ ਟਕਰਾਅ ਵਾਲੀ ਹੈ ਕਿ ਉਹਨਾਂ ਦੇ ਨਾਲ ਗਠਬੰਧਨ ਵਾਲੀ ਹੈ, ਕਿਉਂਕਿ ਟਕਰਾਅ ਵਾਲੀ ਸਥਿਤੀ ਦੇ ਵਿੱਚ ਤੇ ਸੁਖਪਾਲ ਸਿੰਘ ਖਹਿਰਾ ਉਹਨਾਂ aam aadmi ਪਾਰਟੀ ਨੂੰ ਧੂਲ ਚਟਾ ਸਕਦੇ ਨੇ। ਜੇ ਉੱਤੇ ਵਾਲੇ ਉੱਤੇ ਵਾਲਿਆਂ ਨੇ ਕੋਈ ਸਮਝੌਤਾ ਕੀਤਾ ਔਰ ਥੱਲੇ ਸੁਖਪਾਲ ਸਿੰਘ ਖਹਿਰਾ ਉਹਨਾਂ ਇਕੱਲੇ ਹੀ ਜ਼ਮੀਨ ਦੇ ਵਿੱਚ ਤਲਵਾਰਾਂ ਟਕਰਾਉਂਦੇ ਫਿਰਨਗੇ ਤੇ ਫਿਰ ਪਾਰਟੀ ਨੂੰ ਵੀ ਨੁਕਸਾਨ ਹੋਏਗਾ ਤੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਵੀ ਨੁਕਸਾਨ ਹੋਏਗਾ, ਕਿਉਂਕਿ ਇਹ ਇੱਕ ਪਾਲਿਸੀ ਉੱਤੋਂ ਡਿਸਾਈਡ ਹੋਣੀ ਹੈ ਕਿ ਆਪਾਂ ਉਹ ਲੀਡਰ ਉਤਾਰਨੇ ਆ ਜਿਹੜੇ ਦੂਜੀ ਪਾਰਟੀ ਦਾ ਕੁਝ ਕੱਖ ਰਹਿਣ ਨਾ ਦੇਣ, ਜਾਂ ਫਿਰ ਉਸ ਤਰੀਕੇ ਦੇ ਲੀਡਰ ਉਤਾਰਨੇ ਨੇ ਜਿਹੜੀ ਮਿੱਠੀ ਮਿੱਠੀ ਜਿਹੀ ਲੜਾਈ ਲੜਨ ਔਰ ਇੱਕ ਕੰਪਰੋਮਾਈਜ਼ ਵਾਲੀ ਨੂਰਾ ਕੁਸ਼ਤੀ ਦਾ ਜਿਹੜੇ ਕਰ ਜਿਹੜਾ ਕਰਦੇ ਆ। ਜੇ ਪਹਿਲਵਾਨ ਪਹਿਲਵਾਨ ਤੁਹਾਨੂੰ ਨੂਰਾ ਕੁਸ਼ਤੀ ਦੇ ਚਾਹੀਦੇ ਹੋਣਗੇ, ਫਿਰ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਟਿਕਟ ਮਿਲਣਾ ਔਖਾ ਹੈ।
ਬਿਲਕੁਲ ਠੀਕ ਹੈ। ਸੋ ਬੜੀਆਂ ਦਿਲਚਸਪ ਸਥਿਤੀਆਂ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਣਗੀਆਂ। aam aadmi ਪਾਰਟੀ ਦੇ ਅੱਠ ਉਮੀਦਵਾਰਾਂ ਦਾ ਨਾਮ ਹੋ ਚੁੱਕਿਆ, ਪੰਜ ਉਮੀਦਵਾਰ ਹੋਣੇ ਸੀ, ਲੱਗਦਾ ਕਿ ਉਹ ਵੀ ਮਾਮਲਾ ਥੋੜੀ ਦੇਰ ਲਟਕੇਗਾ ਕਿਉਂਕਿ ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ ਭਗਵੰਤ ਮਾਨ ਦੇ ਸਿਰ ਤੇ ਵੀ ਵੱਡੀਆਂ ਜ਼ਿੰਮੇਵਾਰੀਆਂ ਨੇ। ਪੰਜਾਬ ਦੇ ਨਾਲ ਨਾਲ ਇੱਕ ਤਰੀਕੇ ਨਾਲ ਦਿੱਲੀ ਦੇ ਚੋਣ ਪ੍ਰਚਾਰ ਦਾ ਜ਼ਿੰਮਾ ਵੀ ਸਿੱਧਾ ਸਿੱਧਾ ਮੁੱਖ ਮੰਤਰੀ ਭਗਵੰਤ ਮਾਨ ਦੇ ਮੋਢਿਆਂ ਤੇ ਹੈ। ਔਰ ਗੁਜਰਾਤ ਦੇ ਵਿੱਚ, ਗੋਆ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ, ਇਹਨਾਂ ਸਾਰੀਆਂ ਥਾਵਾਂ ਤੇ ਵੀ ਮੈਨੂੰ ਲੱਗਦਾ ਹੈ aam aadmi ਪਾਰਟੀ ਵੱਲੋਂ ਅਰਵਿੰਦ kejariwal ਦੀ ਗੈਰ ਹਾਜ਼ਰੀ 'ਚ ਭਗਵੰਤ ਮਾਨ ਵੱਡਾ ਸੰਭਾਵੀ ਚਿਹਰਾ ਰਹਿਣਗੇ। ਔਰ ਛੁੱਟੀਆਂ ਤੋਂ ਬਾਅਦ ਅਰਵਿੰਦ kejariwal ਦੀ ਜਿਹੜੀ ਪਟੀਸ਼ਨ ਲਾਈ ਸੀ ਹਾਈ ਕੋਰਟ 'ਚ, ਉਹਦੀ ਸੁਣਵਾਈ ਹੈ। ਸੋ ਕੱਲ ਉਮੀਦ ਕਰਦੇ ਹਾਂ ਹੋਲੀ ਤੋਂ ਬਾਅਦ ਕੱਲ ਕੱਲ ਜਾਂ ਪਰਸੋਂ ਸਤਾਈ ਤਰੀਕ ਨੂੰ ਸਤਾਈ ਤਰੀਕ ਨੂੰ ਜਿਹੜੀ ਹੈ ਸੁਣਵਾਈ ਹੈ ਦਿੱਲੀ ਹਾਈ ਕੋਰਟ ਦੇ ਵਿੱਚ, ਕਿਉਂਕਿ ਅਰਵਿੰਦ kejariwal ਉਹਨਾਂ ਨੇ ਇਹ ਪਟੀਸ਼ਨ ਲਾਈ ਹੈ ਕਿ ਜਿਹੜੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਜਿਹੜੀ ਉਹਨਾਂ ਵੱਲੋਂ ਉਹਨਾਂ ਨੂੰ ਪੁਲਿਸ ਰਿਮਾਂਡ ਤੇ ਭੇਜਿਆ ਗਿਆ ਔਰ ਈਡੀ ਵੱਲੋਂ ਜਿਹੜਾ ਕੇਸ ਦਰਜ ਕੀਤਾ ਗਿਆ, ਇਹ ਦੋਵੇਂ ਫੈਸਲੇ ਰਿਵਿਊ ਕਰਕੇ ਰਿਜੈਕਟ ਕੀਤੇ ਜਾਣ। ਸੋ ਹਾਈ ਕੋਰਟ ਨੇ ਇਮੀਡੀਏਟ ਸੁਣਵਾਈ ਕਰਨ ਤੋਂ ਇਨਕਾਰ ਕੀਤਾ ਸੀ। ਹੁਣ ਸਤਾਈ ਤਰੀਕ ਨੂੰ ਸੁਣਵਾਈ ਹੈ ਔਰ ਅਠਾਈ ਤਰੀਕ ਨੂੰ ਅਰਵਿੰਦ kejariwal ਦੀ, ਅਗਰ ਸਤਾਈ ਤਰੀਕ ਨੂੰ ਕੋਈ ਜ਼ਮਾਨਤ ਦਾ ਫੈਸਲਾ ਨਹੀਂ ਹੁੰਦਾ, ਅਠਾਈ ਤਰੀਕ ਨੂੰ ਫਿਰ ਉਹਨਾਂ ਦੀ ਪੇਸ਼ੀ ਹੈ ਰਾਊਜ਼ ਐਵਨਿਊ ਕੋਰਟ ਦੇ ਵਿੱਚ। ਸੋ ਅਗਲੇ ਦੋ ਤਿੰਨ ਦਿਨ ਅਰਵਿੰਦ kejariwal ਦੇ ਆਲੇ ਦੁਆਲੇ ਹੋਰ ਘੁੰਮਣਗੇ ਔਰ ਇਕੱਤੀ ਮਾਰਚ ਨੂੰ india ਗੱਠਜੋੜ ਦੀ ਰੈਲੀ ਅਗਰ ਬਹੁਤ ਵੱਡੀ ਹੋਈ, ਉਹਦੇ ਨਾਲ ਫਿਰ ਅਰਵਿੰਦ kejariwal ਇੱਕ ਚੋਣ ਮੁੱਦਾ ਬਣੇਗਾ, ਜਿਵੇਂ ਇਲੈਕਟੋਰਲ ਬੌਂਡ ਇੱਕ ਚੋਣ ਮੁੱਦਾ ਬਣੇ ਹੋਏ ਨੇ। ਸੋ ਬਹੁਤ ਸਾਰੇ ਚੋਣ ਮੁੱਦੇ ਨੇ, ਉਹਨਾਂ ਦੇ ਵਿੱਚੋਂ ਅਰਵਿੰਦ kejariwal ਵੀ ਇੱਕ ਨਾਮ ਹੈ। ਬਾਕੀ ਵੇਖਦੇ ਹਾਂ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਸਿਆਸਤ ਕਿੰਨੀ ਕੁ ਸਾਫ਼ ਹੁੰਦੀ ਹੈ ਤੇ ਕਿੰਨੀ ਕੁ ਤਿੱਖੀ ਹੁੰਦੀ ਹੈ। ਭਾਸਕਰ ਸਾਹਿਬ, ਤੁਸੀਂ ਵਕਤ ਕੱਢਿਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
Thank you sir.